ਪਾਕਿਸਤਾਨ ਆ ਜੀ, ਪਾਕਿਸਤਾਨ ਆ, ਤੁਹਾਡੇ ਸਾਹਮਣੇ ਆ। ਮੀਡੀਆ ਨੂੰ ਵੀ ਅੰਦਰ ਨਹੀਂ ਜਾਣ ਦੇ ਰਹੇ, ਅਸੀਂ ਵਿਦਰੋਹ ਕਰਦੇ ਆ। ਇਹ ਕੋਈ ਗੱਲ ਨਹੀਂ ਹੈਗੀ। ਅਸੀਂ ਕਿੱਥੇ ਚੱਲੇ? ਅਸੀਂ ਕਿਤੇ ਡਾਕਾ ਮਾਰਨ ਚੱਲੇ ਆ?
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹਨਾਂ ਦੀ ਦਾਤੀ ਘਸ ਜੂ, ਸਾਡੇ ਸਿਰ ਨਹੀਂ ਘਟਣੇ, ਅਸੀਂ ਵਢਾਉਣ ਨੂੰ ਤਿਆਰ ਹਾਂ।
ਪੰਜਾਬ ਰੜਕਦਾ, ਪੰਜਾਬ ਸਿਰ ਕੱਢਦਾ, ਸਿਰ ਵੱਢਣ ਲੱਗੇ ਹੋਏ ਨੇ। ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ, ਸਾਡੇ ਲਾਠੀਆਂ ਮਾਰਨ, ਕੁਛ ਮਾਰਨ।
ਇੱਥੇ ਤੋਂ ਲੈ ਕੇ ਚੰਡੀਗੜ੍ਹ ਤੋਂ ਲੈ ਕੇ ਖਰੜ ਮੋਰਿੰਡਾ ਤੱਕ ਤਾਂ ਖਤਮ ਆ। ਇਹ ਤਾਂ ਸਾਰਾ ਯੂਨੀਅਨ ਟੈਰੀਟਰੀ ਬਣਾ ਲਿਆ। ਸੈਂਟਰ ਸਰਵਿਸ ਲਾਅ ਪਾਸ ਕੀਤਾ ਜਾ ਰਿਹਾ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਅੱਜ ਵੱਡਾ ਵੱਡਾ ਇਕੱਠ ਹੋਣ ਜਾ ਰਿਹਾ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ, ਪਰ ਉਸ ਤੋਂ ਪਹਿਲਾਂ ਹੀ ਪ੍ਰਬੰਧ ਇੰਨੇ ਪੁਖਤਾ ਨੇ ਕਿ ਅੱਜ ਚੰਡੀਗੜ੍ਹ ਪੰਜਾਬ ਦੇ ਲਈ ਪਾਕਿਸਤਾਨ ਦਾ ਬਾਰਡਰ ਬਣ ਗਿਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਐਂਟਰੀ ਕਰਨ ਤੇ ਹਰ ਪੰਜਾਬੀ ਦੀ ਚੈਕਿੰਗ ਹੁੰਦੀ ਹੈ। ਤੇ ਜੇਕਰ ਯੂਨੀਵਰਸਿਟੀ ਦਾ ਹਾਲ ਤੁਹਾਨੂੰ ਮੈਂ ਦਿਖਾਵਾਂ ਤਾਂ ਯੂਨੀਵਰਸਿਟੀ ਦਾ ਹਾਲ ਤਾਂ ਇਹ ਆ ਕਿ ਇੱਥੇ ਐਂਟਰ ਤੱਕ ਕਰਨ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਬਾਈ ਹੋਰੇ ਮੇਰੇ ਨਾਲ ਨੇ, ਬਾਈ ਹੋਰੇ ਪਹੁੰਚੇ ਸੀ ਯੂਨੀਵਰਸਿਟੀ ਦੇ ਵਿੱਚ ਆਉਣ ਦੇ ਲਈ ਪਰ ਰੋਕਿਆ ਗਿਆ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਬਾਈ ਸਾਨੂੰ ਉਰੇ ਜੀ ਅੱਧਾ ਪੌਣਾ ਘੰਟਾ ਹੋ ਗਿਆ ਖੜਿਆਂ ਨੂੰ, ਅੰਦਰ ਜਾਣ ਨਹੀਂ ਦੇ ਰਹੇ ਹੈਗੇ।
ਹਾਂ ਹਾਂ
ਦੇਖੋ ਤੁਸੀਂ, ਵੱਡੀ ਗੱਲ ਤਾਂ ਇਹ ਆ ਤਰਾਸਦੀ ਦੀ ਵੀ ਮੀਡੀਆ ਨੂੰ ਵੀ ਅੰਦਰ ਜਾਣ ਦੇ ਰਹੇ ਹੈਗੇ।
ਹਾਂ
ਇਹ ਮੈਨੂੰ ਤਾਂ ਲੱਗਦਾ ਜੀ ਇਹਨਾਂ ਨੇ ਸਾਰਾ ਕੁਝ ਵੇਚਣਾ, ਮੋਦੀ ਸਾਹਿਬ ਹੋਣੀ ਸਾਰਾ ਕੁਝ ਵੇਚਣ ਤੇ ਹੋਏ ਹੋਏ ਨੇ। ਹੁਣ ਤੁਸੀਂ ਇਹ ਦੇਖ ਲਓ, 10 ਸਾਲ ਲਈ ਤਾਂ ਸਾਡੀ ਫੌਜ ਵੇਚਤੀ ਇਹਨਾਂ ਨੇ ਅਮਰੀਕਾ ਨੂੰ।
ਹਾਂ ਹਾਂ ਹਾਂ।
ਇਹਨਾਂ ਨੇ ਇਹੀ ਕਰਨਾ ਵੀ ਸੈਂਟਰਲਾਈਜ਼ ਕਰਨੀ ਆ, ਬਾਅਦ ਚੋਂ ਯੂਨੀਵਰਸਿਟੀ ਦਾ ਘਾਟਾ ਦਿਖਾਉਣਗੇ, ਘਾਟਾ ਦਿਖਾ ਕੇ ਇਹਨਾਂ ਨੇ ਅਡਾਨੀ ਅੰਬਾਨੀ ਨੂੰ ਵੇਚ ਦੇਣੀ ਆ। ਜਿਹੜੀ ਡਿਗਰੀ ਅਸੀਂ 5000 ਚ ਕਰ ਲੈਂਦੇ ਹਾਂ, 5-5 ਲੱਖ ਚ ਕਰਾਂਗੇ। ਗਰੀਬ ਬੰਦਾ ਤਾਂ ਮਾਰਿਆ ਗਿਆ, 50 ਪੈਸੇ ਵਾਲੇ ਨੂੰ ਤਾਂ ਖਤਮ ਕਰਨ ਲੱਗੇ ਹੋਏ ਨੇ।
ਤੇ ਤੁਸੀਂ ਜਦੋਂ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਪੁੱਛਿਆ ਅੰਦਰ ਤੱਕ, ਕੀ ਕਹਿੰਦੇ, ਕੀ ਜਵਾਬ ਕੀ?
ਨਹੀਂ, ਕਹਿੰਦੇ ਜਾਣ ਨਹੀਂ ਦੇਣਾ ਕੋਈ, ਕਹਿੰਦੇ ਜਾਣ ਨਹੀਂ ਦੇਣਾ ਹੈਗਾ, ਗੇਟ ਬੰਦ ਨੇ, ਕੋਈ ਐਂਟਰੀ ਨਹੀਂ ਹੈਗੀ। ਹੋਰ ਦੱਸੋ ਤੁਸੀਂ, ਜਿਹੜੇ ਅੰਦਰ ਦੇ ਬੱਚੇ ਨੇ ਉਹਨਾਂ ਨੂੰ ਵੀ ਨਹੀਂ ਜਾਣ ਦੇ ਰਹੇ, ਜਿਹੜੇ ਉਰੇ ਯੂਨੀਵਰਸਿਟੀ ਪੜ੍ਹ ਰਹੇ ਨੇ, I card ਦਿਖਾ ਕੇ ਵੀ ਬਹੁਤ ਔਖੀ ਐਂਟਰੀ ਦੇ ਰਹੇ ਨੇ।
ਬਲੌਕੇਜ ਕੀਤਾ ਹੋਇਆ, ਸਾਰਾ ਕੁਝ ਬਲੌਕੇਜ ਕੀਤਾ ਹੋਇਆ ਇਹਨਾਂ ਨੇ, ਠੀਕ ਨਹੀਂ?
ਹਾਂਜੀ,
ਸਾਰਾ ਕੁਝ ਬਲੌਕ ਕਰਤਾ, ਕਹਿੰਦੇ ਵੀ ਨਹੀਂ ਜਾ ਸਕਦਾ। ਹੁਣ ਅਸੀਂ ਤਾਂ ਸਟੂਡੈਂਟ ਆ, ਮੰਨ ਲਓ ਅਸੀਂ ਤਾਂ ਸਟੂਡੈਂਟ ਆ, ਹੁਣ ਤੁਸੀਂ ਤਾਂ ਫੋਰਥ ਪਿਲਰ ਆਫ ਡੈਮੋਕ੍ਰੇਸੀ ਹੋ, ਤੁਹਾਨੂੰ ਨਹੀਂ ਜਾਣ ਦੇ ਰਹੇ ਹੈਗੇ, ਤੁਹਾਡੇ ਸਾਹਮਣੇ ਆ ਲਾਈਵ ਇਮੇਜ ਚੱਲ ਰਹੀ ਆ।
ਪਰ ਚੰਡੀਗੜ੍ਹ, ਹਾਂ ਹਾਂ,
ਹੁਣ ਤੁਸੀਂ ਦੱਸੋ ਵੀ ਹੁਣ ਤੁਹਾਨੂੰ ਨਹੀਂ ਜਾਣਦੇ, ਫਿਰ ਸਟੂਡੈਂਟ ਨੂੰ ਕਿਵੇਂ ਜਾਣਦੇ?
ਪਰ ਇਹ ਪੰਜਾਬ 'ਚ ਕਿ ਪਾਕਿਸਤਾਨ 'ਚ ਫਿਰਦੇ ਆ, ਕਿੱਥੇ ਫਿਰਦੇ ਆ? ਹੁਣ ਆਪਦੇ ਮੁਲਕ ਦੇ ਵਿੱਚ ਵੀ, ਆਪਦੇ ਕਿਸੇ ਸੂਬੇ ਦੇ ਵਿੱਚ ਵੀ ਜਾਣ ਦੇ ਲਈ ਇਜਾਜ਼ਤ ਲੈਣੀ ਪਊਗੀ।
ਇਹਨਾਂ ਨੂੰ ਜੀ ਵੱਡੀ ਗੱਲ ਇਹ ਆ ਵੀ ਪੰਜਾਬ ਰੜਕਦਾ, ਪੰਜਾਬ ਸਿਰ ਕੱਢਦਾ, ਸਿਰ ਵੱਢਣ ਲੱਗੇ ਹੋਏ ਨੇ। ਅਸੀਂ ਇਹਦਾ ਵਿਦਰੋਹ ਕਰਦੇ ਆ ਕਿਉਂਕਿ ਅਸੀਂ ਤਾਂ ਸ਼ਾਂਤਮਈ ਪ੍ਰਦਰਸ਼ਨ ਕਰਨ ਆਏ ਆ। ਸਾਨੂੰ ਤਾਂ ਇਹ ਕਿਹਾ ਗਿਆ ਸੀ 3 ਨੰਬਰ ਗੇਟ ਬਲੌਕ ਰਹੂਗਾ, 1 ਨੰਬਰ 2 ਨੰਬਰ ਖੁੱਲੂਗਾ, ਵੀ ਤੁਸੀਂ ਆ ਕੇ ਧਰਨੇ ਤੇ ਆਪਣਾ ਸ਼ਾਂਤਮਈ ਕਰ ਸਕਦੇ ਹੋ, ਸਾਡਾ ਰਾਈਟ ਆ, ਸ਼ਾਂਤਮਈ ਪ੍ਰਦਰਸ਼ਨ ਤਾਂ ਕਰ ਸਕਦੇ ਹੋ, ਸਾਨੂੰ ਉਹ ਵੀ ਨਹੀਂ ਕਰਨ ਦੇ ਰਹੇ ਹੈਗੇ।
ਹਾਂ ਹਾਂ ਹਾਂ।
ਪ੍ਰਸ਼ਾਸਨ ਇਹੀ ਚਾਹੁੰਦਾ ਵੀ ਅਸੀਂ ਗੇਟ ਬੰਦ ਕਰੀਏ, ਇਹ ਮਾੜੀ ਜਿਹੀ ਕੋਈ ਹਰਕਤ ਕਰਨ, ਅਸੀਂ ਨਵਾਂ ਜੂ ਚੱਕ ਕੇ ਅੰਦਰ ਡੱਕੀਏ।
ਪੰਜਾਬ ਲਈ ਤਾਂ ਫਿਰ ਪਾਕਿਸਤਾਨ ਹੀ ਹੋ ਗਿਆ ਜੋ ਚੰਡੀਗੜ੍ਹ।
ਪਾਕਿਸਤਾਨ ਆ ਜੀ, ਪਾਕਿਸਤਾਨ ਆ, ਤੁਹਾਡੇ ਸਾਹਮਣੇ ਆ। ਮੀਡੀਆ ਨੂੰ ਵੀ ਅੰਦਰ ਨਹੀਂ ਜਾਣ ਦੇ ਰਹੇ, ਅਸੀਂ ਵਿਦਰੋਹ ਕਰਦੇ ਆ, ਮਾੜੀ ਗੱਲ ਆ ਸਰਕਾਰ ਦੀ।
ਤੇ ਇਦੋਂ ਪਹਿਲਾਂ ਪੰਜਾਬ ਦੇ ਵਿੱਚ ਆਉਣ ਵਾਲੇ ਹਰ ਇੱਕ ਨੂੰ, ਜਦੋਂ ਤੁਸੀਂ ਆਏ ਹੋ ਪੰਜਾਬ ਦੇ ਵਿੱਚ, ਪੰਜਾਬ ਤੋਂ ਆਉਣ ਵਾਲੇ ਹਰ ਇੱਕ ਨੂੰ ਰੋਕਿਆ ਜਾ ਰਿਹਾ।
ਕਿਸੇ ਨੂੰ ਰਾਹ 'ਚ ਉਹ ਫੋਰਸ ਖੜੀ ਆ, ਫਿਲਹਾਲ ਸਾਨੂੰ ਕੋਈ ਰੋਕ ਨਹੀਂ ਲੱਗੀ, ਪਰ ਰਾਹ 'ਚ ਵੀ ਇੰਨੀ ਜ਼ਿਆਦਾ ਫੋਰਸ ਖੜੀ ਆ, ਇਹ ਕੋਈ ਗੱਲ ਨਹੀਂ ਹੈਗੀ। ਅਸੀਂ ਕਿੱਥੇ ਚੱਲੇ? ਅਸੀਂ ਕਿਤੇ ਡਾਕਾ ਮਾਰਨ ਚੱਲੇ ਆ ਜਾਂ ਅਸੀਂ ਕੋਈ ਜੰਗ ਲੜਨ ਚੱਲੇ ਆ? ਸਿਰਫ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਦੇ, ਸਾਡਾ ਹੱਕ ਆ, ਸਾਡਾ ਹੱਕ ਸਾਨੂੰ ਦੇ ਦਿਓ। ਇੰਟਰ ਸਟੇਟ ਬਾਡੀ ਆ, ਸਟੇਟ ਬਾਡੀ ਕਰ ਦਿਓ। ਹੁਣ ਹਿਮਾਚਲ ਵੀ ਨਿਕਲ ਗਿਆ ਚੋਂ ਐਫੀਲੀਏਸ਼ਨ ਲੈ ਗਿਆ ਆਪਣੀ, ਹਰਿਆਣਾ ਵੀ ਨਿਕਲ ਗਿਆ, 40% ਫੰਡ ਇਹਨੂੰ ਪੰਜਾਬ ਕਰ ਰਿਹਾ, 60 ਸੈਂਟਰ।
ਹੁਣ ਜੇ ਤੁਸੀਂ ਪਿਛਲਾ ਰੈਵਨਿਊ ਦੇਖੋ ਸਾਲਾਨਾ, ਜੇ ਆਪਾਂ ਚੰਡੀਗੜ੍ਹ ਦਾ ਦੇਖੀਏ 16-17 ਹਜ਼ਾਰ ਕਰੋੜ ਰੁਪਈਆ ਕਮਾ ਕੇ ਦੇ ਰਹੀ ਹੈ ਸਾਲਾਨਾ ਦਾ। ਜੇ ਆਪਾਂ ਪਿਛਲੇ 20 ਸਾਲ ਦੀ ਗੱਲ ਕਰੀਏ 1,20,000 ਕਰੋੜ ਦਾ ਰੈਵਨਿਊ ਬਣਦਾ ਜਿਹੜਾ ਸਾਨੂੰ ਪੰਜਾਬ ਨੂੰ ਦਿੱਤੇ, ਸਾਡੇ ਤਾਂ ਕਰਜ਼ਾ ਚੜ੍ਹ ਰਿਹਾ, ਸਾਨੂੰ ਕੁਝ ਵੀ ਨਹੀਂ ਦੇ ਰਹੇ।
ਪਰਮਾਨੈਂਟ ਪੋਸਟ, ਪਰਮਾਨੈਂਟ ਪ੍ਰੋਫੈਸਰ ਦੀ ਕੋਈ ਪੋਸਟ ਨਹੀਂ ਹੈਗੀ। ਕਿਉਂ? ਕਿਉਂਕਿ ਉਹਨਾਂ ਦਾ ਜਿਹੜਾ ਪੇ ਸਕੇਲ ਆ 56,200 ਆ, ਠੀਕ ਹੈ। ਗੈਸਟ ਫੈਕਲਟੀ ਤੇ ਰੱਖੇ ਜਾ ਰਹੇ ਨੇ ਜਿੰਨੇ ਰੱਖੇ ਜਾ ਰਹੇ ਨੇ। IAS IPS ਦੇ ਤਹਿਤ ਜਾਣੀ ਕਿ ਇੱਕ ਤਰ੍ਹਾਂ ਦਾ ਉਹਦੇ ਜਿੰਨਾ ਜਾਣੀ ਕਿ ਇਹਨਾਂ ਦਾ ਉਹ ਆ ਫੰਡ, ਤੇ 56,200 ਇਹਨਾਂ ਦਾ ਪ੍ਰੋਫੈਸਰਾਂ ਦਾ ਵੀ ਆ। ਪ੍ਰੋਫੈਸਰ ਇਹ ਪੱਕੇ ਨਹੀਂ ਰੱਖ ਰਹੇ ਹੈਗੇ, ਰੱਖੇ ਹੋਏ ਨੇ ਗੈਸਟ ਫੈਕਲਟੀ ਤੇ। ਜੇ ਸਟੂਡੈਂਟ ਇੰਸਟੀਟਿਊਸ਼ਨ ਨੇ ਖਤਮ ਕਰਤਾ ਤਾਂ ਮੇਰੇ ਖਿਆਲ ਦੇ ਨਾਲ ਫਿਰ ਕੱਲ੍ਹ ਨੂੰ ਲੋਕਲ ਬਾਡੀਜ਼ ਹੋਣਗੀਆਂ, ਪੰਚਾਇਤੀ ਰਾਜ, ਡੀਸੈਂਟਰਲਾਈਜੇਸ਼ਨ ਜਦੋਂ ਖਤਮ ਹੋ ਗਿਆ ਸੈਂਟਰਲਾਈਜ਼ ਹੋ ਜਾਣਾ ਸਾਰਾ ਕੁਝ।
ਫਿਰ ਇਹ ਤਾਂ ਮਤਲਬ ਸ਼ਰੇਆਮ ਧੱਕਾ।
ਇੱਕੋ ਸਰਕਾਰ ਫੈਡਰਲਿਜ਼ਮ ਨੂੰ ਖਤਮ ਕਰ ਰਹੇ ਨੇ, ਸੰਘੀ ਢਾਂਚਾ, ਫਿਰ ਉਹਨੂੰ ਕਿਉਂ ਬਣਾਇਆ ਹੋਇਆ? ਨਾਜ਼ੀਜ਼ ਨੇ ਕਿਸੇ ਟਾਈਮ ਜੂਇਸ਼ ਨਾਲ ਜੋ ਕੀਤਾ, ਜੋ ਸਾਡੇ ਨਾਲ ਕਰ ਰਹੇ ਨੇ। ਨਾਜ਼ੀਜ਼ ਨੇ ਤਾਂ ਇਹ ਵੀ ਆਪਣੀ ਪਾਰਲੀਮੈਂਟ ਦੇ ਵਿੱਚ ਕਹਿਤਾ ਸੀ, ਉਹਨਾਂ ਨੇ ਐਕਟ ਪਾਸ ਕਰਤਾ ਸੀ ਵੀ ਇੱਥੇ ਤਾਂ ਕੋਈ ਯਹੂਦੀ ਨਹੀਂ ਜੰਮਣਾ ਚਾਹੀਦਾ। ਉਹੀ ਕੰਮ ਸਾਡੇ ਨਾਲ ਹੋ ਰਿਹਾ। ਤੇ ਫੇਰ ਕੀ ਹੋਇਆ? ਫਿਰ ਵਰਲਡ ਵਾਰ ਸੈਕੰਡ ਲੱਗੀ ਤੁਹਾਡੇ ਸਾਹਮਣੇ, ਉਹਦੇ ਫਿਰ ਕਨਸੀਕੁਐਂਸ ਦੇਖ ਲਓ।
ਇਹ ਤਾਂ ਫਿਰ ਸ਼ਰੇਆਮ ਧੱਕਾ ਬਾਈ।
ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ, ਲੋਕ ਸਾਨੂੰ ਇਹ ਗੱਲ ਕਹਿੰਦੇ ਨੇ IAS ਬਣੋ, IPS ਬਣੋ, ਪੜ੍ਹ ਕੇ ਲਿਖ ਕੇ ਪੜ੍ਹੋ। ਆ ਹੁਣ IPS IAS ਖੜੇ ਨੇ ਜਿਹੜੇ ਸਾਨੂੰ ਰੋਕ ਰਹੇ ਨੇ, ਇਹਨਾਂ ਤੇ ਕਿੰਨਾ ਪ੍ਰੈਸ਼ਰ ਬਣ ਰਿਹਾ, ਤੋਂ ਕਿੰਨੇ ਆਪਣੇ ਸੁਸਾਈਡ ਕਰ ਗਏ, ਕੀ ਕਰ ਰਹੇ ਨੇ। IAS IPS ਪੜ੍ਹਾਈ ਨੂੰ ਇਹ ਖਤਮ ਕਰਨ ਲੱਗੇ ਨੇ। ਇਹਨਾਂ ਨੂੰ ਇਹ ਆ ਆਵਾਜ਼ ਕੋਈ ਨਾ ਉੱਠੇ, ਕੋਈ ਬੱਚਾ ਪੜ੍ਹੇ ਨਾ, ਸਾਨੂੰ ਸਵਾਲ ਨਾ ਕਰੇ। ਜਿਹੜੀਆਂ ਫਸਲਾਂ ਦੇ ਉੱਤੇ ਹਲਦੀਆਂ ਪਈਆਂ ਨੇ, ਮੀਂਹ ਪਏ ਨੇ, ਮੈਨ ਮੇਡ ਪਵਾਏ ਗਏ ਨੇ ਤਾਂ ਕਿ ਫਸਲਾਂ ਖਰਾਬ ਹੋਣ, ਜਿਹੜੀਆਂ ਸਾਡੇ ਸੈਲਰਾਂ 'ਚ ਪਈਆਂ ਨੇ ਅਸੀਂ ਮਹਿੰਗੇ ਮੁੱਲ ਤੇ ਵੇਚੀਏ। ਇਹ ਸਿਰਫ ਅਡਾਨੀ ਅੰਬਾਨੀ ਦਾ ਸੋਚ ਰਹੇ ਨੇ, ਸਾਡਾ ਕੁਝ ਨਹੀਂ ਸੋਚ ਰਹੇ।
ਅਪ੍ਰੈਲ ਦੇ ਵਿੱਚ ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਨੇ ਕਿਹਾ ਸੀ ਵੀ 115% ਐਤਕੀ ਜ਼ਿਆਦਾ ਮੀਂਹ ਪਊਗਾ, ਤੇ ਫਿਰ ਇਹਨਾਂ ਨੇ ਪਹਿਲਾਂ ਜਿਹੜੇ ਬੈੱਡ ਸੀਗੇ ਇੰਬੈਂਕਮੈਂਟਸ ਆਫ the reverse, ਉਹ ਕਿਉਂ ਨਹੀਂ ਸਾਫ਼ ਕਰਵਾਏ ਹੈਗੇ? ਕੀ ਸਟੇਟ ਦੀ ਸਾਲੀ ਕੋਈ ਉੱਥੇ ਰਿਸਪੌਂਸਿਬਿਲਟੀ ਹੋਣੀ ਸੀਗੀ? ਸਾਰੇ ਇਹ ਆਪਦੇ ਹੱਥ ਛਡਾ ਰਹੇ ਨੇ ਜੀ। ਸਿੱਧੀ ਦੱਸੀਏ, ਅੱਜ ਹੋ ਗਿਆ ਕੰਮ ਇਹ ਤਾਂ ਕੱਲ੍ਹ ਨੂੰ ਕੁਝ ਹੋਰ ਹੋ ਜਾਊਗਾ, ਫਿਰ ਨਾ ਕਿਹੋ। ਇੱਥੇ ਤੋਂ ਲੈ ਕੇ ਚੰਡੀਗੜ੍ਹ ਤੋਂ ਲੈ ਕੇ ਖਰੜ ਮੋਰਿੰਡਾ ਤੱਕ ਤਾਂ ਖਤਮ ਆ। ਇਹ ਤਾਂ ਸਾਰਾ ਯੂਨੀਅਨ ਟੈਰੀਟਰੀ ਬਣਾ ਲਿਆ, ਸੈਂਟਰ ਸਰਵਿਸ ਲਾਅ ਪਾਸ ਕੀਤਾ ਜਾ ਰਿਹਾ। ਸਟੇਟ ਦੀ ਕੋਈ ਇਹਦੇ ਪਿੱਛੇ ਤੁਸੀਂ ਦੇਖ ਲਓ, ਮੇਅਰ ਇਲੈਕਸ਼ਨਸ ਹੋਈਆਂ ਨੇ, ਜਿਹੜਾ ਰਿਟਰਨਿੰਗ ਆਫੀਸਰ ਸੀ ਉਹਦੇ ਉੱਪਰ ਵਾਇਲੇਸ਼ਨ ਦੇ ਚਾਰजेस ਲੱਗੇ ਹੋਏ ਨੇ ਵੀ ਇਹਨੇ ਪੱਖਪਾਤ ਕੀਤਾ ਆ, ਠੀਕ ਹੈ ਨਾ? ਤੇ ਹੁਣ ਤੁਹਾਡੇ ਸਾਹਮਣੇ ਖੜੇ ਨੇ।
ਦੇਖੋ, ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ, ਸਾਡੇ ਲਾਠੀਆਂ ਮਾਰਨ, ਕੁਛ ਮਾਰਨ, ਅਸੀਂ ਕੋਈ ਐਸੀ ਹਰਕਤ ਨਹੀਂ ਕਰਾਂਗੇ ਜਿਹਨਾਂ ਪ੍ਰਸ਼ਾਸਨ ਭੰਗ ਹੋਵੇ ਜਾਂ ਕੋਈ ਯੂਨੀਵਰਸਿਟੀ ਨੂੰ ਨੁਕਸਾਨ ਪਹੁੰਚੇ, ਕੁਛ ਨਹੀਂ ਕਰਾਂਗੇ।
ਅਸੀਂ ਖਾਣ ਨੂੰ ਤਿਆਰ ਆ, ਕਿਉਂਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹਨਾਂ ਦੀ ਦਾਤੀ ਘਸ ਜੂ, ਸਾਡੇ ਸਿਰ ਨਹੀਂ ਘਟਣੇ, ਅਸੀਂ ਵਢਾਉਣ ਨੂੰ ਤਿਆਰ ਆ।
ਨਹੀਂ।
ਤਾਂ ਇਹ ਤਸਵੀਰਾਂ ਨੇ, ਨੌਜਵਾਨ ਕਹਿੰਦੇ ਨੇ ਕਿ ਅਸੀਂ ਇੱਥੇ ਆਏ ਪਰ ਉਸ ਤੋਂ ਸਾਨੂੰ ਜਿਹੜਾ ਹੈਗਾ ਉਹ ਐਂਟਰ ਤੱਕ ਜਿਹੜਾ ਉਹ ਨਹੀਂ ਹੋਣ ਦਿੱਤਾ ਗਿਆ। ਇਹ ਹੋਣ ਦੀਆਂ ਨਹੀਂ, ਇਹ ਰਾਤ ਦੀ, ਜੇਕਰ ਰਾਤ ਦੀ ਗੱਲ ਕਰਾਂ, ਰਾਤ ਵੀ ਐਸਾ ਕੁਝ ਜਿਹੜਾ ਹੈਗਾ ਹੋਇਆ ਜਦੋਂ ਸਟੂਡੈਂਟਾਂ ਦੀਆਂ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਕਿ ਭਾਈ ਸਾਊਂਡ ਸਿਸਟਮ ਤੱਕ ਨੂੰ ਜਿਹੜਾ ਐਂਟਰ ਅੰਦਰ ਨਹੀਂ ਹੋਣ ਦਿੱਤਾ ਗਿਆ। ਪਰ ਇਹ ਵੱਡੀ ਤਰਾਸਦੀ ਆ ਕਿਉਂਕਿ ਕਿ ਭਾਈ ਚੰਡੀਗੜ੍ਹ ਦੇ ਵਿੱਚ ਅੱਜ ਜਦੋਂ ਪੰਜਾਬ ਦੇ ਵੱਲੋਂ ਐਂਟਰੀ ਜਿਹੜੀ ਹੈਗੀ ਆ ਹੁੰਦੀ ਚੰਡੀਗੜ੍ਹ ਦੇ ਵਿੱਚ, ਉੱਥੇ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਪੁੱਛਗਿੱਛ ਕੀਤੀ ਜਾਂਦੀ ਹੈ। ਪੰਜਾਬ ਨੰਬਰ ਦੀ ਗੱਡੀ ਨੂੰ ਪੁੱਛਗਿੱਛ ਕਰਕੇ ਉਸ ਤੋਂ ਬਾਅਦ ਵਾੜਿਆ ਜਾਂਦਾ ਹੈ ਤੇ ਇੱਥੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਵੜਨਾ ਮੁਮਕਿਨ ਹੀ ਨਹੀਂ, ਅੱਜ ਦੇ ਸਮੇਂ ਦੇ ਵਿੱਚ ਨਾਮੁਮਕਿਨ ਹੋਇਆ ਪਿਆ। ਸ਼ਾਇਦ ਇਹ ਆ ਕਿ ਜਿਵੇਂ ਦੂਸਰੇ ਵੱਖਰੇ ਮੁਲਕ ਦੀ ਗੱਲ ਹੁੰਦੀ ਹੈ ਕਿ ਵੱਖਰੇ ਮੁਲਕ ਦੀ ਸਰਹੱਦ ਪਾਰ ਕਰਨੀ ਹੋਵੇ, ਵੈਸੀ ਤਸਵੀਰ ਅੱਜ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਹੈਗੀ ਆ ਉਹ ਬਣੀ ਹੋਈ ਆ। ਵੀਰ ਹੋਰੇ ਪਹੁੰਚੇ ਸੀ ਕਿ ਅਸੀਂ ਇਹ ਕਹਿੰਦੇ ਨੇ ਕਿ ਅਸੀਂ ਕੋਸ਼ਿਸ਼ ਕਰ